ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ DK ਪੰਜਾਬ News, ਮੈਂ ਹਾਂ ਪੱਤਰਕਾਰ ਦਰਸ਼ਨ ਖਾਨ। ਅੱਜ ਅਸੀਂ ਪਹੁੰਚੇ rajpura ਦੇ ਸਰਕਾਰੀ ਹਸਪੀਟਲ ਦੇ ਵਿੱਚ, ਜਿੱਥੇ ਕਿ ਇੱਕ ਸਾਨੂੰ ਪਤਾ ਲੱਗਿਆ ਕਿ ਸ਼ੰਭੂ ਪਿੰਡ ਦੇ ਵਿੱਚ ਵਿੱਚ ਝਗੜਾ ਹੋਇਆ ਕਿ ਇੱਕ ਪਾਸੇ ਚਾਰ ਪੰਜ ਬੱਚੇ ਸੀ ਤੇ ਇੱਕ ਪਾਸੇ ਇੱਕ ਇਕੱਲਾ ਬੱਚਾ ਸੀ, ਜਿਹੜਾ ਕਿ ਐਸਸੀ ਸਮਾਜ ਨੂੰ ਬਿਲੋਂਗ ਕਰਦਾ। ਅਸੀਂ ਉਹਨਾਂ ਦੀ ਖਬਰ ਸਾਨੂੰ ਆਏ ਹਾਂ, ਉਹਨਾਂ ਦਾ ਵੀ ਬਿਆਨ ਤੁਹਾਨੂੰ ਸੁਣਾਵਾਂਗੇ ਕਿ ਉਹਨਾਂ ਦਾ ਕੀ ਕਹਿਣਾ ਇਸ ਬਾਰੇ।
ਲੜਾਈ ਹੋ ਗਈ ਤੀ ਜੀ ਸਕੂਲ ਮਾ ਜੀ।
ਕਿਸ ਚੀਜ਼ ਨੂੰ ਲੈ ਕੇ ਲੜਾਈ ਹੋਈ ਹੈ?
ਗਾਲਾਂ ਕੱਢ ਰਹੇ ਤੇ ਜੀ, ਚੂੜਾ ਚੂੜਾ ਕਹਿ ਗਿਆ ਜੀ।
ਕੌਣ ਗਾਲ ਕੱਢ ਰਿਹਾ ਸੀ ਗਾਲਾਂ?
ਮੁੰਡੇ ਤੇ ਜੀ, ਕਲਾਸ ਕੇ ਜੀ।
ਹੂੰ, ਕੀ ਨਾਂ ਹੈ ਉਹਨਾਂ ਦਾ?
ਰਣਜੋਤ ਸਿੰਘ ਹੈ ਜੀ, ਅਮਰੀਤ ਹੈ ਜੀ, ਹਰਕਿਰਤ, ਗੁਰਸੇਵਕ ਹੈ ਜੀ।
ਠੀਕ ਹੈ। ਉਹਨਾਂ ਨੇ ਕੀ ਮਾਰਿਆ ਤੇਰੇ ਸਿਰ ਤੇ?
ਨਹੀਂ, ਇੱਕ ਇੱਕ ਸਟਿੱਕ ਦੀ ਜੀ, ਇੱਕ ਰਾੜ ਦੀ ਜੀ, ਨਾ ਉਹ ਕੜਾ ਜੀ।
ਇਹ ਲੜਾਈ ਤੁਹਾਡੀ ਸਕੂਲ ਦੇ ਅੰਦਰ ਹੋਈ ਹੈ?
ਹਾਂਜੀ ਹਾਂਜੀ, ਸਕੂਲ ਨਹੀਂ, ਉਹ ਤਿੰਨ ਚਾਰ ਜਣੇ ਤੇ ਜੀ, ਬਾਕੀ ਨੀਚੇ ਤੇ ਜੀ, ਮੈਨੂੰ ਇਕੱਲੇ ਨੂੰ ਫੜ ਲਿਆ ਜੀ।
ਤੁਹਾਡੀ ਲੜਾਈ ਕਿਸ ਨੇ ਛਡਾਈ ਫਿਰ ਬਾਅਦ ਚ?
ਮੁੰਡੇ ਹੀ ਤੇ ਜੀ ਬਾਕੀ ਨਾਲ ਉਹ ਪਤਾ ਨਹੀਂ, ਉਹ ਪਹੁੰਚੇ ਤੇ ਜੀ ਇੱਕ, ਫਿਰ ਬਾਅਦ ਮੈਂ ਮੇਰੇ ਪੱਟੀ ਪੁੱਟੀ ਕਰੀ ਜੀ ਉੱਥੇ।
ਛਡਾਉਣ ਵਾਲੇ। ਅੱਛਾ।
ਹਾਂਜੀ।
ਹੋਰ ਵੀ ਸੱਟਾਂ ਲੱਗੀਆਂ ਤੇਰੇ ਬਿਨਾਂ ਸਿਰ ਦੀਆਂ ਸੱਟਾਂ ਤੋਂ ਬਿਨਾਂ?
ਹਾਂ, ਲੱਤਾਂ ਲੁੱਤਾਂ ਦੁਖ ਰਹੀਆਂ ਹੈ ਜੀ।
ਅੱਛਾ।
ਹਾਂ ਜੀ, ਹੱਥ ਖੜ੍ਹ ਗਏ ਸੀ ਐਂ ਜੀ।
ਅੱਛਾ।
ਹਾਂਜੀ।
ਨਹੀਂ, ਲੱਤਾਂ ਤੇ ਕੀ ਮਾਰਿਆ?
ਲੱਤਾਂ ਦੇ ਉਹ ਮਾਰ ਲੱਤਾਂ ਉਹਨੇ ਮਾਰੀਆਂ ਆਪ ਜੀ, ਤਿੰਨ ਚਾਰ ਜਣੇ ਸੀ ਨਾ ਜੀ, ਢਾਹ ਕੇ ਢਾਇਆ ਮੈਨੂੰ।
ਅੱਛਾ।
ਬੇਟੇ ਦਾ ਝਗੜਾ ਹੋ ਗਿਆ ਜੀ ਬੱਚਿਆਂ ਨਾਲ। ਸਕੂਲ ਸ਼ੰਭੂ ਕਲਾਂ ਸਕੂਲ ਦੇ ਵਿੱਚ ਹੀ ਹੋਇਆ ਜੀ।
ਕਿੱਥੇ ਹੋਇਆ ਝਗੜਾ? ਕੀ ਮਸਲਾ ਕੀ ਹੋਇਆ ਸੀ, ਪਤਾ ਕੁਛ?
ਨਾ, ਮੈਨੂੰ ਨਹੀਂ ਜੀ ਪਤਾ ਇਸ ਬਾਰੇ।
ਬਈ ਬੱਚੇ ਨੇ ਦੱਸਿਆ ਹੀ ਹੋਣਾ।
ਨਾ, ਬੱਚੇ ਨੇ ਮੈਨੂੰ ਦੱਸਿਆ, ਮੈਨੂੰ ਪ੍ਰਿੰਸੀਪਲ ਦਾ ਫੋਨ ਆਇਆ ਸੀ ਜੀ।
ਹਾਂਜੀ।
ਵੀ ਤੁਹਾਡੇ ਮਾੜਾ ਜਿਹਾ ਸਕੂਲ ਆਇਓ ਪੰਜ ਮਿੰਟ, ਹੋਰ ਕੋਈ ਗੱਲ ਨਹੀਂ ਹੋਈ। ਜਦ ਮੈਂ ਗਿਆ ਤਾਂ ਮੈਡਮ ਨੇ, ਸਰ ਨੇ ਮੈਨੂੰ ਕਿਹਾ ਵੀ ਇਹਨੂੰ ਜਲਦੀ ਜਲਦੀ ਹਸਪੀਟਲ ਲੈ ਜਾਓ ਬਸ। ਉਹ ਕਹਿੰਦੇ ਵੀ ਬੱਚੇ ਲੜ ਪਏ, ਪੰਜ ਪੰਜ ਬੱਚਿਆਂ ਨੇ ਕੁੱਟਿਆ ਇਹਨੂੰ।
ਕਿਹਨੂੰ?
ਪਰਵਿੰਦਰ ਸਿੰਘ ਨੂੰ, ਬੇਟੇ ਨੇ ਮੇਰੇ ਨੂੰ।
ਅੱਛਾ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਬਸ ਜਿਹੜੀ ਬਣਦੀ ਕਾਰਵਾਈ ਜੋ ਵੀ ਹੈ ਉਹ ਹੋ ਜੇ।
ਹੋਇਆ ਸੀ ਬੇਟੇ ਨੇ ਦੱਸਿਆ ਕੁਛ?
ਮਸਲਾ ਹੋਇਆ ਜੀ ਬਈ ਜੋ ਇਹਨਾਂ ਦਾ ਮੁੰਡਾ ਸੀ ਉਹ ਕਲਾਸ ਦੇ ਵਿੱਚ ਬੈਠਾ ਸੀ ਤੇ ਔਰ ਮੇਰਾ ਮੁੰਡਾ ਆਪਣੀ ਕਲਾਸ 'ਚ ਬੈਠੇ ਹੋਏ ਸਨ, ਜਾ ਰਿਹਾ ਸੀ, ਇਹ ਕਲਾਸ 'ਚ ਵੜਨ ਨਹੀਂ ਦੇ ਰਿਹਾ ਸੀ। ਔਰ ਜਦੋਂ ਮੇਰੇ ਮੁੰਡੇ ਨੇ ਜਿੱਦ ਕੀਤੀ ਅੰਦਰ ਰਹਿਣ ਦੀ ਤਾਂ ਇਨ ਇਹ ਮੁੰਡੇ ਨੇ ਮੇਰੇ ਮੁੰਡੇ ਨਾਲੇ ਪੱਗ ਤਾਰੀ, ਨਾਲੇ ਉਹਦੇ ਥੱਪੜ ਮਾਰਿਆ। ਉਸ ਤੋਂ ਬਾਅਦ ਇਹਨਾਂ ਨੂੰ ਕੋਈ ਲੜਾਈ ਨਹੀਂ ਹੋਈ। ਮੁੜ ਕੇ ਬਾਅਦ ਦੇ ਵਿੱਚ ਆ ਮੁੰਡੇ ਇਕੱਠੇ ਵੀ ਕਰਕੇ ਲਾਇਆ, ਤਿੰਨ ਚਾਰ ਉਹ ਵੀ ਆ ਗਏ। ਉਸ ਤੋਂ ਬਾਅਦੋਂ ਕਹਿੰਦਾ ਚਲੋ ਪਤਾ ਨਹੀਂ ਕਿਵੇਂ ਸਿਰ ਫਟ ਗਿਆ ਤੇ ਸੱਟ ਵੱਜ ਗਈ ਇੱਧਰੋਂ।
ਤੇ ਜੇ ਮੁੰਡੇ ਇਹ ਲੈ ਕੇ ਆਇਆ ਸੀ, ਫਿਰ ਸੱਟਾਂ ਉਹਨਾਂ ਦੇ ਵੀ ਲੱਗੀਆਂ?
ਹੈਂ?
ਸੱਟਾਂ ਉਹਨਾਂ ਦੇ ਬੇਟੇ ਦੇ ਲੱਗੀ ਆਪਣੇ ਦੇ?
ਉਹਦੇ ਇੱਥੇ ਕਰਕੇ ਵੀ ਨੌ ਵੱਜੇ ਹੋਏ ਨੇ।
ਅੱਛਾ, ਨਹੀਂ ਉਹਨੇ ਦਵਾਈ ਦਵਾਈ ਲੱਤੀ ਵੀ ਕਿਤੋਂ ਕਿ ਜਾਂ ਦਾਖਲ ਦੁਖਲ ਨਹੀਂ ਕੀਤਾ ਉਹਨੂੰ ਫਿਰ?
ਤੇ
ਜੇ ਉਹਦੇ ਨੌ ਵਜੇ ਨੇ, ਜੇ ਸੱਟਾਂ ਵੱਜੀਆਂ ਨੇ।
ਦਾਖਲ ਸ਼ਾਇਦ ਕਰਾਉਣਾ ਹੀ ਪੈ ਪਵੇ, ਅਜੇ ਮੰਜੀ 'ਤੇ ਪਿਆ ਹੋਇਆ।
ਹੂੰ। ਅੱਛਾ, ਘਰੇ ਆ ਜੇ?
ਹਾਂ ਜੀ।
ਮਤਲਬ ਠੀਕ ਹੈ ਬਿਲਕੁਲ?
ਨਾ, ਇੰਨਾ ਵੀ ਠੀਕ ਨਹੀਂ ਹੈਗਾ ਵੀ ਥੋੜ੍ਹਾ ਬੌਂਦਲਿਆ ਜਿਹਾ ਪਿਆ, ਸੁੱਜ ਬੁੱਝ 'ਚ ਨਹੀਂ ਉਹਨੂੰ ਆ ਰਹੀ।
ਨਹੀਂ, ਜੇ ਠੀਕ ਨਹੀਂ ਸੀ ਹਸਪੀਟਲ ਲਿਆਉਣਾ ਸੀ ਉਹਨੂੰ ਨਾਲ ਫਿਰ ਤੁਸੀਂ।
ਚਲੋ ਦੇਖਣੇ ਆ ਬਾਕੀ।
ਦੀ ਪ੍ਰਿੰਸੀਪਲ ਆ ਜਿਹੜੀ, ਉਹਦੇ ਨਾਲ ਫੋਨ ਤੇ ਗੱਲ ਕਰਨ ਲੱਗਿਆ, ਕਿਉਂਕਿ ਇਸ ਟਾਈਮ ਤਾਂ ਛੁੱਟੀ ਹੋ ਗਈ ਉਹਨਾਂ ਦਾ ਬਿਆਨ ਲੈਣ ਦੇ ਲਈ, ਤੇ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ, ਗੱਲਬਾਤ ਉਹਨਾਂ ਨੂੰ ਫੋਨ ਲਾ ਲੈਂਦੇ ਹਾਂ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ। ਮੈਡਮ ਦਾ ਜਿਹਦਾ ਕਿ ਨਾਮ ਆ ਰਿਹਾ ਮੈਡਮ ਬਲਜੀਤ ਕੌਰ, ਮੈਡਮ ਬਲਜੀਤ ਕੌਰ ਦਾ ਇਸ ਬਾਰੇ ਕੀ ਕਹਿਣਾ। ਹੁਣ ਕਾਲ ਲੱਗੀ ਹੋਈ ਹੈ, ਜਿਵੇਂ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਮੈਡਮ ਨੂੰ, ਜਿਹੜੇ ਕਿ ਸਕੂਲ ਦੀ ਪ੍ਰਿੰਸੀਪਲ ਆ, ਉਹਨਾਂ ਨੂੰ ਕਾਲ ਲਾਈ ਹੈ ਕਿ ਉਹ ਫੋਨ ਚੱਕਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਮਸਲਾ ਕੀ ਹੋਇਆ ਸੀ। ਇੱਕ ਪਾਸੇ ਜਿਵੇਂ ਕਿ ਤੁਹਾਨੂੰ ਦੁਬਾਰਾ ਦੱਸ ਦਈਏ ਕਿ ਇੱਕ ਪਾਸੇ ਪੰਜ ਬੱਚੇ ਸੀ। Hello, hello.
Hello.
ਹਾਂਜੀ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਂ ਪੱਤਰਕਾਰ ਦਰਸ਼ਨ ਖਾਨ ਬੋਲ ਰਿਹਾ ਜੀ ਰਾਜਪੁਰੇ ਤੋਂ।
ਹਾਂਜੀ।
ਮੈਮ, ਤਾਂ ਮੈਂ ਤੁਹਾਨੂੰ ਇੱਕ ਵਾਰ ਦੱਸਦਾ ਕਿ ਜਿਹੜੀ ਤੁਹਾਡੀ ਕਾਲ ਹੈ ਇਹ ਰਿਕਾਰਡਿੰਗ ਕੀਤੀ ਜਾ ਰਹੀ ਹੈ, ਕਿਉਂਕਿ ਤੁਹਾਡੇ ਸਕੂਲ ਦੇ ਵਿੱਚ ਅੱਜ ਇੱਕ ਝਗੜਾ ਹੋਇਆ। ਹੈਲੋ।
Hello hello.
ਹਾਂਜੀ ਹਾਂਜੀ ਮੈਮ, ਇੱਕ ਝਗੜਾ ਹੋਇਆ ਤੁਹਾਡੇ ਸਕੂਲ ਦੇ ਵਿੱਚ ਬੱਚਿਆਂ ਨੂੰ ਬੱਚਿਆਂ ਦੇ ਵਿੱਚ ਆਪਸ ਵਿੱਚ,
ਹੂੰ ਹੂੰ।
ਅਤੇ ਉਹ ਬੱਚੇ 'ਤੇ ਕਾਫੀ ਗੰਭੀਰ ਸੱਟਾਂ ਵੱਜੀਆਂ ਹੋਈਆਂ, ਜਿਹੜਾ ਕਿ ਹੋ ਸਰਕਾਰੀ ਹੋਸਪਿਟਲ ਦਾਖਲ ਹੈ, ਕਿਉਂਕਿ ਇੱਕ ਪਾਸੇ ਪੰਜ ਬੱਚੇ ਸੀ, ਉਹਨਾਂ ਨੇ ਕੁੱਟਿਆ, ਅਤੇ ਇਸ ਬੱਚੇ ਦਾ ਕਹਿਣਾ ਕਿ ਇਸ ਬੱਚੇ ਦੇ ਜਿਹੜੇ ਦੂਜੇ ਸਕੂਲ ਦੇ ਵਿੱਚ ਦੂਜੇ ਬੱਚੇ ਸੀ ਜਿਨ੍ਹਾਂ ਨੇ ਇਹਨਾਂ ਨੂੰ ਮਾਰਿਆ, ਕੁੱਟਿਆ, ਅਤੇ ਉਹਨਾਂ ਦੇ ਬ- ਬਸਤਿਆਂ ਦੇ ਵਿੱਚ ਕਿਰਚ ਸੀ ਅਤੇ ਇੱਕ ਹੋਰ ਕੋਈ ਹਥਿਆਰ ਸੀ ਲੰਬਾ। ਅਤੇ ਕੀ ਕਹਿਣਾ ਚਾਹੋਗੇ ਮੈਮ? ਤੁਹਾਡਾ ਬਿਆਨ ਰਿਕਾਰਡਿੰਗ ਹੋ ਰਹੀ ਹੈ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਅਤੇ ਕੀ ਕਹਿਣਾ ਚਾਹੋਗੇ ਵੀ ਸਕੂਲ ਦੇ ਵਿੱਚ ਕਿਆ ਬੱਚੇ ਹਥਿਆਰ ਲੈ ਕੇ ਆਉਂਦੇ ਨੇ?
ਨਹੀਂ ਨਹੀਂ, ਇਸ ਇੱਦਾਂ ਦੀ ਕੋਈ ਗੱਲ ਨਹੀਂ ਹੈ।
ਦੇਖ ਹਾਂਜੀ।
ਹਾਂਜੀ, ਇਸ ਬਾਰੇ ਮੈਨੂੰ ਕੋਈ ਪਤਾ ਨਹੀਂ ਸੀ, ਪਰ ਬੱਚੇ ਇੱਦਾਂ ਅਸੀਂ ਬੱਚਿਆਂ ਦੇ ਬੈਗ ਦੀ ਤਲਾਸ਼ੀ ਕਰਦੇ ਰਹਿੰਦੇ ਹਾਂ, ਮੋਬਾਇਲ ਫੋਨ ਵੀ ਅਤੇ ਹੋਰ ਵੀ ਅਸੀਂ ਚੈੱਕ ਕਰਦੇ ਰਹਿੰਦੇ ਹਾਂ ਟਾਈਮ ਟੂ ਟਾਈਮ।
ਜੀ।
ਹਾਂਜੀ, ਇੱਦਾਂ ਦੀ ਕੋਈ ਚੀਜ਼ ਬੱਚੇ ਨਹੀਂ ਲੈ ਕੇ ਆਉਂਦੇ।
ਉਹਨਾਂ ਦੇ ਸਿਰ ਦੇ ਵਿੱਚ ਨਾ ਕਾਫੀ ਡੂੰਘਾ ਸੱਟ ਵੱਜੀ ਹੋਈ ਹੈ ਮੈਮ।
ਜਦੋਂ ਤੱਕ ਸਾਨੂੰ ਪਤਾ ਬੱਚੇ ਨੇ ਸੀ ਇਹਨਾਂ ਨੇ ਕੜਾ ਮਾਰਿਆ। ਵੀ ਚੈੱਕ ਕਰਦੇ ਰਹਿੰਦੇ ਹਾਂ ਕੜਾ ਵੀ ਕੋਈ ਹੈਵੀ ਕੜਾ ਨਾ ਪਾਇਆ ਹੋਵੇ, ਅਸੀਂ ਉਤਾਰਦੇ ਰਹਿੰਦੇ ਹਾਂ, ਜੇ ਕੋਈ ਗਲਤੀ ਨਾਲ ਕੋਈ ਪਾ ਕੇ ਨਹੀਂ ਆਉਂਦਾ ਤਾਂ ਅਸੀਂ ਉਤਾਰ ਦਿੰਦੇ ਹਾਂ।
ਜੀ। ਜੀ। ਹਾਂ। ਜੀ ਜੀ।
ਹਾਂਜੀ।
ਚਲੋ ਠੀਕ ਹੈ ਮੈਮ, thank you.
ਹਾਂਜੀ।
ਇਹ ਤੁਸੀਂ ਸੁਣਿਆ, ਮੈਡਮ ਜੀ ਵੱਲੋਂ ਕਿਹਾ ਗਿਆ ਕਿ ਅਗਰ ਬੱਚੇ ਨੇ, ਜਿਵੇਂ ਕਿ ਮੈਡਮ ਜੀ ਵੱਲੋਂ ਕਹਿਣਾ ਹੈ ਕਿ ਉਹਦੇ ਹੱਥ ਦੇ ਵਿੱਚ ਜਿਹੜਾ ਕੜਾ ਸੀ ਉਹ ਮਾਰਿਆ ਗਿਆ, ਮਤਲਬ ਕੜਾ ਵੱਜਣ ਨਾਲ ਹੀ ਇਹ ਜਿਹੜਾ ਖੂਨ ਹੈ ਸਿਰ ਦੇ ਵਿੱਚੋਂ ਨਿਕਲਿਆ। ਇਸ ਦੇ ਨਾਲ ਘਾਅ ਵੀ ਜਿਹੜਾ ਕਾਫੀ ਗੁ- ਡੂੰਘਾ ਹੈ, ਜਿਵੇਂ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਘਾਅ ਹੈ ਜਿਹੜਾ ਉਹ ਕਾਫੀ ਡੂੰਘਾ ਹੈ, ਬੱਚੇ ਦੇ ਕਾਫੀ ਜਿਹੜੀ ਪੱਟੀ ਬੰਨੀ ਹੋਈ ਹੈ ਸਿਰ ਦੇ ਉੱਪਰ।